ਹੈਲੋ ਜੀ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਸਾਡੀ ਪੰਜਾਬੀ ਕਿਚਨ ਵਿੱਚ। ਅੱਜ ਆਪਾਂ ਬਣਾ ਰਹੇ ਹਾਂ ਜੀ ਬ੍ਰੈਡ ਪਕੌੜਾ। ਉਹਦੇ ਵਾਸਤੇ ਆਪਾਂ ਥੋੜ੍ਹੇ ਜਿਹੇ ਲੈਤੇ ਜੀ ਬ੍ਰੈਡ। ਬ੍ਰੈਡਾਂ ਨੂੰ ਆਪਾਂ ਇਸ ਤਰ੍ਹਾਂ ਕੱਟ ਲੈਤਾ ਹੈਗਾ ਤੇ ਪੰਜ ਚਾਰ ਲੈਤੇ ਜੀ ਆਪਾਂ ਆਲੂ। ਆਲੂਆਂ ਨੂੰ ਆਪਾਂ ਉਬਾਲ ਕੇ ਠੰਡਾ ਕਰ ਲੈਤਾ ਤੇ ਹੁਣ ਆਪਾਂ ਇਹਨੂੰ ਮੈਸ਼ ਨਾਲ ਮੈਸ਼ ਕਰ ਲੈਂਦੇ ਹਾਂ ਜੀ। ਤੇ ਇੱਕ ਆਪਾਂ ਲੈਤਾ ਜੀ ਥੋੜ੍ਹਾ ਜਿਹਾ ਅਦਰਕ ਤੇ ਲਸਣ ਦਾ ਪੇਸਟ। ਸਭ ਤੋਂ ਪਹਿਲਾਂ ਜੀ ਆਪਾਂ ਇਹਨੂੰ ਮੈਸ਼ ਕਰਦੇ ਹਾਂ। ਲਓ ਜੀ, ਆਲੂ ਨੇ ਜਿਹੜੇ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਮੈਸ਼ ਕਰ ਲੈਤਾ। ਹੁਣ ਆਪਾਂ ਥੋੜ੍ਹਾ ਜਿਹਾ ਲਗਾਵਾਂਗੇ ਜੀ ਤੜਕਾ। ਲਓ ਜੀ, ਥੋੜ੍ਹਾ ਜਿਹਾ ਪਾਇਆ ਆਪਾਂ ਤੇਲ। ਤੇਲ ਨੂੰ ਆਪਾਂ ਕਰਾਂਗੇ ਜੀ ਗਰਮ। ਲਓ ਜੀ, ਤੇਲ ਆਪਣਾ ਹੋ ਗਿਆ ਗਰਮ। ਹੁਣ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਪਾਵਾਂਗੇ ਜੀ ਧਨੀਆ ਤੇ ਜੀਰਾ, ਇਹਨਾਂ ਨੂੰ ਭੁੰਨ ਲਾਂਗੇ। ਲਸਣ ਤੇ ਅਦਰਕ ਦਾ ਪੇਸਟ ਪਾਵਾਂਗੇ। ਲਓ ਜੀ, ਆਪਾਂ ਇੱਕ ਹਰੀ ਮਿਰਚ ਪਾ ਲਈ ਇਹਦੇ ਵਿੱਚ ਕੱਟ ਕੇ। ਥੋੜ੍ਹਾ ਜਿਹਾ ਪਾਵਾਂਗੇ ਜੀ ਆਪਾਂ ਇਹਦੇ ਵਿੱਚ ਹਲਦੀ, ਥੋੜ੍ਹੀ ਜਿਹੀ ਪਾਵਾਂਗੇ ਕਸ਼ਮੀਰੀ ਲਾਲ ਮਿਰਚ, ਇੱਕ ਪਾਵਾਂਗੇ ਜੀ ਆਪਾਂ ਇਹਦੇ ਵਿੱਚ ਨਮਕ ਸਵਾਦ ਅਨੁਸਾਰ।
ਲਓ ਜੀ, ਬ੍ਰੈਡ ਪਕੌੜਾ ਬਣਾਉਣ ਵਾਸਤੇ ਸਟਫਿੰਗ ਜਿਹੜੀ ਹੈਗੀ ਆਪਾਂ ਤਿਆਰ ਕਰ ਲਿੱਤੀ ਹੈ। ਇਹਨੂੰ ਆਪਾਂ ਥੋੜਾ ਚਿਰ ਵਾਸਤੇ ਕਰਾਂਗੇ ਜੀ ਠੰਡਾ, ਤੇ ਐਨੇ ਆਪਾਂ ਆਪਣਾ ਜਿਹੜਾ ਹੈਗਾ ਜੀ ਵੇਸਣ, ਉਹਦਾ ਘੋਲ ਤਿਆਰ ਕਰ ਲੈਂਦੇ ਹਾਂ। ਲਓ ਜੀ ਲਓ ਜੀ ਇੱਧਰ ਲੈਤਾ ਆਪਾਂ ਬੇਸਨ। ਬੇਸਨ ਆਪਾਂ ਇੱਕ ਕੌਲੀ ਲੈਤੀ ਹੈ ਜੀ। ਸਭ ਤੋਂ ਪਹਿਲਾਂ ਪਾਵਾਂਗੇ ਆਪਾਂ ਇਹਦੇ ਵਿੱਚ ਹਿੰਗ। ਜਿਹੜਾ ਹਿੰਗ ਦਾ ਫਲੇਵਰ ਹੈ ਇਹਦੇ ਵਿੱਚ ਬਹੁਤ ਵਧੀਆ ਆਉਂਦਾ। ਲਓ ਜੀ, ਥੋੜੀ ਜਿਹੀ ਆਪਾਂ ਪਾਵਾਂਗੇ ਇਹਦੇ ਵਿੱਚ ਹਿੰਗ। ਇੱਕ ਇਹਦੇ ਵਿੱਚ ਪਾਵਾਂਗੇ ਜੀ ਆਪਾਂ ਚਿੱਲੀ ਫਲੇਕਸ, ਥੋੜੀ ਜਿਹੀ ਪਾਵਾਂਗੇ ਜੀ ਹਲਦੀ ਕਲਰ ਵਾਸਤੇ, ਤਾਂ ਜੋ ਵਧੀਆ ਕਲਰ ਆਵੇ। ਸਵਾਦ ਅਨੁਸਾਰ ਪਾਵਾਂਗੇ ਜੀ ਆਪਾਂ ਇਹਦੇ ਵਿੱਚ ਨਮਕ। ਥੋੜਾ ਜਿਹਾ ਨਮਕ ਆਪਾਂ ਪਹਿਲਾਂ ਸਟਫਿੰਗ 'ਚ ਪਾਇਆ ਹੋਇਆ, ਥੋੜਾ ਜਿਹਾ ਇਹ 'ਚ ਪਾਵਾਂਗੇ। ਥੋੜਾ ਜਿਹਾ ਪਾਵਾਂਗੇ ਜੀ ਆਪਾਂ, ਅੱਧਾ ਚਮਚਾ ਪਾਵਾਂਗੇ ਇਹਦੇ ਵਿੱਚ ਅੰਬਚੂਰ, ਤਾਂ ਜੋ ਖਟਾਸ ਵੀ ਆਵੇ ਵਧੀਆ। ਇੱਕ ਪਾਵਾਂਗੇ ਜੀ ਆਪਾਂ ਇਹਦੇ ਵਿੱਚ ਜਵੈਣ। ਲਓ ਜੀ, ਇਹਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲੈਂਦੇ ਹਾਂ। ਥੋੜਾ ਥੋੜਾ ਪਾਣੀ ਪਾ ਕੇ ਆਪਾਂ ਹੈਗਾ ਜੀ ਜਿਹੜਾ ਇਹ ਮਿਸ਼ਰਣ ਤਿਆਰ ਕਰਾਂਗੇ। ਲਓ ਜੀ, ਆਪਾਂ ਬੇਸਣ ਦਾ ਘੋਲ ਤਿਆਰ ਕਰ ਲਿਆ। ਆਪਾਂ ਇਹਨੂੰ ਇੱਕੋ ਡਾਇਰੈਕਸ਼ਨ 'ਚ ਘੁਮਾਉਣਾ ਜੀ ਇਸ ਤਰ੍ਹਾਂ, ਤਾਂ ਜੋ ਬੇਸਣ ਹੈਗਾ ਜਿਹੜਾ ਆਪਣਾ ਫੁੱਲ ਜੇ। ਤੇ ਹੁਣ ਆਪਾਂ ਇਹਦੇ ਵਿੱਚ ਸਵਾਦ ਅਨੁਸਾਰ ਪਾਵਾਂਗੇ ਜੀ ਥੋੜਾ ਜਿਹਾ ਟੇਸਟ ਵਧੀਆ ਆਵੇ ਤੇ ਮੇਥੀ, ਇਹ ਮੇਥੀ ਦਾ ਸੁੱਕਾ ਪਾਊਡਰ ਹੈ ਜੀ, ਇਹਨੂੰ ਵੀ ਆਪਾਂ ਮਿਕਸ ਕਰ ਲੈਂਦੇ ਹਾਂ।
ਲਓ ਜੀ, ਦਸ ਮਿੰਟਾਂ ਵਾਸਤੇ ਆਪਾਂ ਇਹਨੂੰ ਰੈਸਟ ਤੇ ਰੱਖਾਂਗੇ ਤਾਂ ਜੋ ਬੇਸਨ ਹੈ ਜਿਹੜਾ ਆਪਣਾ ਫੁੱਲ ਕੇ ਵਧੀਆ ਤਿਆਰ ਹੋ ਜੇ। ਲਓ ਜੀ, ਦਸ ਮਿੰਟ ਹੋ ਗਏ ਨੇ ਇਹਨੂੰ ਰੈਸਟ ਤੇ ਰੱਖਿਆ ਨੂੰ, ਤੇ ਹੁਣ ਆਪਾਂ ਬਣਾਉਣੇ ਆ ਜੀ ਆਪਣੇ ਬ੍ਰੈਡ। ਤੇ ਹੁਣ ਥੋੜ੍ਹਾ ਜਿਹਾ ਪਾਵਾਂਗੇ ਆਪਾਂ ਇਹਦੇ ਵਿੱਚ ਬੇਕਿੰਗ ਸੋਡਾ। ਜਦੋਂ ਆਪਾਂ ਬਣਾਉਣੇ ਆ ਉਹਦੀਆਂ ਆਪਾਂ ਇਹਦੇ ਵਿੱਚ ਬੇਕਿੰਗ ਸੋਡਾ ਪਾਉਣਾ, ਪਹਿਲਾਂ ਨਹੀਂ ਪਾਉਣਾ। ਇਹ ਥੋੜ੍ਹਾ ਜਿਹਾ ਗਾੜਾ ਹੀ ਰੱਖਣਾ ਜੀ ਇਹ ਜਿਹੜਾ ਆਪਣਾ ਬੇਸਣ ਦਾ ਘੋਲ ਹੈ। ਲਓ ਜੀ, ਆਪਾਂ ਇਹ ਬ੍ਰੈਡ ਲੈਣਾ ਇਸ ਤਰ੍ਹਾਂ ਤੇ ਇਹਦੇ ਉੱਤੇ ਜਿਹੜਾ ਹੈਗਾ ਜੀ ਆਪਣਾ, ਲਓ ਜੀ, ਆਪਾਂ ਜਿਹੜੀ ਸਟਫਿੰਗ ਕਰਨੀ ਹੈ ਆਪਣੀ ਇਸ ਤਰ੍ਹਾਂ ਕਰਨੀ ਹੈ, ਬਿਲਕੁਲ ਨਾ ਚੰਗੀ ਤਰ੍ਹਾਂ ਇਹਦੇ ਉੱਤੇ ਐ ਚਪਕੇ ਦੇਣਾ ਇਸ ਤਰ੍ਹਾਂ। ਐਵੇਂ ਦੂਜਾ ਬ੍ਰੈਡ ਰੱਖਾਂਗੇ। ਦੇਖੋ, ਇਹਨੂੰ ਆਪਾਂ ਇਸ ਤਰ੍ਹਾਂ ਪੰਜ ਚਾਰ ਪੀਸ ਪਹਿਲਾਂ ਤਿਆਰ ਕਰਕੇ ਰੱਖ ਲੈਂਦੇ ਹਾਂ ਜੀ, ਫਿਰ ਆਪਾਂ ਇਹਨਾਂ ਨੂੰ ਕਰਾਂਗੇ ਫਰਾਈ। ਇਸ ਤਰ੍ਹਾਂ ਤੁਸੀਂ ਬਣਾ ਕੇ ਦੇਖੋ ਜੀ, ਬਹੁਤ ਵਧੀਆ ਬਣਦੇ ਆ। ਅਸੀਂ ਵੀ ਇਸ ਤਰ੍ਹਾਂ ਹਲਵਾਈ ਤੋਂ ਹੀ ਸਿੱਖੇ ਹੈ ਬਣਾਉਣੇ। ਲਓ ਜੀ, ਆਪਾਂ ਸਾਰੇ ਜਿਹੜੇ ਹੈਗੇ ਆ ਜੀ ਬ੍ਰੈਡ, ਇਹਨਾਂ ਵਿੱਚ ਸਾਰਿਆਂ 'ਚ ਸਟਫਿੰਗ ਭਰ ਲੈਤੀ ਹੈ। ਦੇਖੋ, ਆਪਾਂ ਸਾਰੇ ਤਿਆਰ ਕਰ ਲਏ ਜੀ। ਹੁਣ ਆਪਾਂ ਇਹਨਾਂ ਨੂੰ ਕਰਾਂਗੇ ਫਰਾਈ।
ਦੇਖੋ ਜੀ, ਆਪਣਾ ਜਿਹੜਾ ਬ੍ਰੈਡ ਹੈ ਕਿੰਨਾ ਵਧੀਆ ਇਹ ਫੁੱਲਿਆ ਹੈਗਾ। ਆਪਣਾ ਬੇਸਣ ਹੈ ਜੀ, ਉਹ ਆਪਾਂ ਬਾਹਲਾ ਪਤਲਾ ਵੀ ਨਹੀਂ ਕੀਤਾ ਤੇ ਬਾਹਲਾ ਗਾੜਾ ਵੀ ਨਹੀਂ ਰੱਖਿਆ। ਉਹ ਆਪਾਂ ਵਧੀਆ ਤਿਆਰ ਹੋਵੇ ਤਾਂ ਆਪਣੇ ਬਿਲਕੁਲ ਬਾਜ਼ਾਰ ਵਰਗੀ ਬ੍ਰੈਡ ਬਣਦਾ ਹੈਗਾ ਤੇ ਕੋਈ ਵੀ ਐਕਸਟਰਾ ਇਹਦੇ ਅਲੱਗ ਤੋਂ ਉਹ ਨਹੀਂ ਹੋਣਗੀਆਂ, ਪੁੰਛਾਂ ਜਿਹੀਆਂ ਲੱਗ ਜਾਂਦੀਆਂ ਜੀ। ਲੋ ਜੀ, ਆਪਾਂ ਸਾਰੇ ਇਸ ਤਰ੍ਹਾਂ ਨਾ ਗੋਲਡਨ ਬਰਾਊਨ ਹੋਣ ਤੱਕ ਪਕਾਵਾਂਗੇ ਤੇ ਆਪਾਂ ਸਾਰੇ ਪਹਿਲਾਂ ਤਿਆਰ ਕਰ ਲੈਂਦੇ ਹਾਂ ਜੀ, ਫਿਰ ਦਿਖਾਉਂਦੇ ਆਪਾਂ ਤੁਹਾਨੂੰ। ਲੋ ਜੀ, ਆਪਾਂ ਜਿਹੜੇ ਆਪਣੇ ਬ੍ਰੈਡ ਪਕੌੜੇ ਸੀ ਸਾਰੇ ਆਪਾਂ ਫਰਾਈ ਕਰ ਲੈਤੇ ਹੈ। ਹੁਣ ਆਪਾਂ ਤੁਹਾਨੂੰ ਕੱਟ ਕੇ ਦਿਖਾਉਣੇ ਆ ਜੀ, ਇਹਦੇ ਵਿੱਚ ਕਿੰਨੀ ਸੋਹਣੀ ਸਟਫਿੰਗ ਬਣੀ ਹੈ ਵਧੀਆ ਤੇ ਕਿੰਨੇ ਸੌਫਟ ਬਣੇ ਹੈਗੇ। ਦੇਖੋ, ਬਿਲਕੁਲ ਬਾਜ਼ਾਰ ਵਰਗੇ ਬਣੇ ਆ ਜੀ। ਟੇਸਟ ਵੀ ਉਹਨਾਂ ਦਾ ਉਹੀ ਹੈ ਜੀ, ਬਿਲਕੁਲ ਬਾਜ਼ਾਰ ਵਰਗਾ। ਤੇ ਆਪਾਂ ਆਪਣੇ ਬੱਚਿਆਂ ਨੂੰ ਘਰੇ ਬਣਾ ਕੇ ਖਵਾਓ ਜੀ ਤੇ ਬਹੁਤ ਹੀ ਵਧੀਆ ਬਣਦੇ ਨੇ ਇਹ ਬ੍ਰੈਡ ਪਕੌੜੇ। ਤੇ ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ, ਸਾਡੀ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ। Thank you.